ਜਦੋਂ ਬਾਈ ਪਸ਼ੂ ਹੀਟ 'ਚ ਆ ਗਿਆ,
ਜਦੋਂ ਪਸ਼ੂ ਹੀਟ ਚ ਆ ਗਿਆ ਜੀ, ਹਾਂਜੀ ਹਾਂਜੀ,
ਟੀਕਾ ਭਰਾਤਾ ਉਹਦੇ, ਉਦੋਂ ਇਹ ਦੇਣੀ ਹੈ ਕਿ ਉਦੋਂ ਬਾਅਦ ਚ ਬੰਦ ਕਰ ਦਈਏ?
ਜਦੋਂ ਟੀਕਾ ਆਪਾਂ ਭਰਵਾਤਾ ਜੀ, ਲਿਕੁਇਡ ਆਪਾਂ ਇਕੱਲਾ ਬੰਦ ਕਰ ਦੇਣਾ ਜੀ। ਜਦੋਂ ਟੀਕਾ ਭਰਵਾਤਾ, ਹੀਟ ਚ ਆ ਗਈ, ਪਾਊਡਰ ਉਦੋਂ ਬਾਅਦ ਚ ਆਪਣਾ ਚੱਲ।
ਠੀਕ ਹੈ। ਹੂੰ ਇਹ ਸਾਲ ਹੋ ਗਿਆ ਤੁਹਾਡਾ ਪਸ਼ੂ ਗੱਭਣ ਨਹੀਂ ਹੁੰਦਾ ਤੇ ਜਾਂ ਵੀਰੇ ਰਿਪੀਟ ਕਰੀ ਜਾਂਦਾ, ਇਹੋ ਜਿਹਾ ਤੁਹਾਨੂੰ ਆਪਾਂ ਪ੍ਰੋਡਕਟ ਦੱਸਾਂਗੇ ਜੇ ਵਰਤਣਾ ਵੀਰੇ ਆਪਣੇ ਕਹਿਣ ਤੇ ਤੁਹਾਡਾ ਲੱਖਾਂ ਦਾ ਪਸ਼ੂ ਗੱਭਣ ਹੋ ਜੇ, ਟਾਈਮ ਨਾਲ ਸੂਪੇ ਜਾਂ ਰਿਪੀਟ 'ਚ ਜਮਾ ਕੰਮ ਅੜਿਆ ਪਿਆ, ਮੇਰੇ ਕਹਿਣ ਤੇ ਤੁਸੀਂ ਆਹ ਦੋ ਚੀਜ਼ਾਂ ਵਰਤ ਲਿਓ। ਪਹਿਲਾਂ ਭਾਵੇਂ ਦੀ ਤੁਸੀਂ ਯਾਰ ਹਜ਼ਾਰਾਂ ਚੀਜ਼ਾਂ ਵਰਤ ਲਈਆਂ, ਦੋ ਤੁਹਾਨੂੰ ਇੱਕ ਤਾਂ ਲਿਕੁਇਡ ਦੱਸੂਗਾ ਤੇ ਇੱਕ ਦੱਸੂ ਛੋਟਾ ਜਿਹਾ ਪਾਊਡਰ ਆ ਕਿਲੋ ਕੁ ਦਾ, ਉਹ ਵਰਤਣਾ। ਬਾਕੀ ਬਾਈ ਸ਼ਰਮਾ ਆਪਣੇ ਨਾਲ ਹੋਊ ਤੇ ਗਾਰੰਟੀ ਬਾਈ ਇਹ ਲੈਂਦਾ ਯਾਰ, ਆਪਾਂ ਹਜ਼ਾਰਾਂ ਹੀ ਪਸ਼ੂ ਕਹਿੰਦਾ ਗੱਭਣ ਕਰਾਤੇ। ਇਹ ਬਾਈ ਨਾ ਸਫਰਾਂ ਤੇ ਆ ਹੁਣ, ਸ਼ਹਿਰਾਂ ਤੇ ਨਹੀਂ, ਤੇ ਤੁਹਾਡਾ ਸਾਰਾ ਪਸ਼ੂ ਗੱਭਣ ਕਰਾਉਣ ਦੀ ਬਾਈ ਜ਼ਿੰਮੇਵਾਰੀ ਲੈਂਦਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਆ ਵੀਰੇ?
ਵਧੀਆ ਜੀ ਵਧੀਆ।
ਪਹਿਲਾਂ ਤਾਂ ਬਾਈ ਆਪਣਾ ਨਾਮ ਬੋਲ ਦਿਓ।
ਮੇਰਾ ਨਾਮ ਹੈਗਾ ਜੀ ਸੰਦੀਪ ਸ਼ਰਮਾ ਜੀ, ਮੈਂ ਕੋਟਕਪੂਰਾ ਦਾ ਰਹਿਣ ਵਾਲਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਠੀਕ ਆ ਵੀਰੇ, ਦੇਖ ਕੰਪਨੀਆਂ ਹੁਣ ਹੋ ਗਈਆਂ ਹਜ਼ਾਰਾਂ, ਠੀਕ ਆ, ਕੰਪੀਟੀਸ਼ਨ ਇਹ ਚ ਬਥੇਰਾ ਚੱਲੀ ਜਾਂਦਾ।
ਬਿਲਕੁਲ ਜੀ,
ਚੀਜ਼ ਬਾਈ ਬਣੇ ਸਹੀ ਸਹੀ ਜੈਨੂਅਨ ਜਿਹਾ ਕੰਮ ਦੱਸੀ, ਗੱਭਣ ਹੋਵੇ ਅਗਲੇ ਦਾ ਹਨਾ, ਆਪਾਂ ਨੂੰ ਇਹ ਨਹੀਂ ਤੇਰੇ ਤੋਂ ਪੰਜੀ ਨਹੀਂ ਲਈ, ਠੀਕ ਆ।
ਬਿਲਕੁਲ ਜੀ ਬਿਲਕੁਲ।
ਤੇ ਪਸ਼ੂ ਨੂੰ ਜੇ ਰਿਜ਼ਲਟ ਮਿਲ ਜੇ ਯਾਰ ਤੇ ਆਪਾਂ ਤਾਂ ਕਹਿੰਦੇ ਆ ਜ਼ਿਮੀਦਾਰ ਦਾ ਫਾਇਦਾ ਹੋ ਜਾਂਦਾ ਹਨਾ ਇਹ ਚ। ਹੁਣ ਮੈਨੂੰ ਤੂੰ ਇਹ ਦੱਸ ਦੇ, ਫੋਟੋ ਚਲਾ ਦੂੰ, ਨੰਬਰ ਤੇਰਾ ਮੈਂ ਚਲਾ ਦੂੰ ਵੀਰੇ, ਇੱਕ ਵਾਰੀ ਬੋਲ ਦੋ ਨੰਬਰ ਤੁਸੀਂ ਆਪਣਾ।
ਹਾਂਜੀ ਹਾਂਜੀ। ਆਪਣਾ ਵੀਰੇ ਨੰਬਰ ਹੈਗਾ ਨੱਬੇ ਚਾਰ ਸਤਾਰਾਂ ਬਾਈ ਜ਼ੀਰੋ ਬਾਈ, WhatsApp number ਵੀ ਇਹੀ ਹੈ ਜੀ।
ਠੀਕ ਆ।
ਆਪਾਂ ਇਹ ਚੀਜ਼ ਦੀ ਗਾਰੰਟੀ ਲੈਂਦੇ ਆ ਜੀ, ਆਪਣੇ ਜਿਹੜੇ ਦੋ ਪ੍ਰੋਡਕਟ ਹੈਗੇ ਜੀ, ਐਵਰੀਮੈਨ ਜੀ ਐਲ ਹੈਗਾ ਜੀ ਤੇ ਆਪਣਾ ਜਾਈਗੋ ਸਟੇ ਗੋਲਡ ਪਾਊਡਰ ਹੈ ਜੀ।
ਹੂੰ ਠੀਕ ਆ।
ਇਹਨੂੰ ਆਪਾਂ ਸਵੇਰ ਦੇ ਟਾਈਮ ਆਪਣੇ ਜਿਹੜੀ ਜੀ ਐਲ ਹੈਗੀ ਆ ਦਸ ਐਮ ਐਲ ਦੇਣੀ ਹੈ ਜੀ, ਤੇ ਜਿਹੜਾ ਪਾਊਡਰ ਹੈਗਾ ਉਹ ਸ਼ਾਮ ਦੇ ਟਾਈਮ ਆਪਾਂ ਪੰਜਾਹ ਗ੍ਰਾਮ ਦੇਣਾ ਜੀ ਡੇਲੀ।
ਹੂੰ
ਦੋਵੇਂ ਇੱਕ ਇੱਕ ਟਾਈਮ ਹੀ ਦੇਣੇ ਆ ਜੀ।
ਆ ਤਾਂ ਦੇਣੀ ਹੈ ਸਵੇਰੇ ਜਿਹੜਾ ਲਿਕੁਇਡ ਆ ਗਿਆ ਦਸ ਐਮ ਐਲ ਤੋਂ ਤੁਸੀਂ ਕਹਿੰਦੇ ਸੀ ਇਹ ਵੱਧ ਨਹੀਂ ਦੇਣਾ
ਲਿਕੁਇਡ ਸਵੇਰੇ ਦੇ ਟਾਈਮ ਦੇਣਾ ਜੀ, ਵੱਧ ਨਹੀਂ ਵੱਧ ਦਵਾਂਗੇ ਪਸ਼ੂ ਨੂੰ ਮੋਕ ਲੱਗੂਗੀ ਜੀ, ਕਿਉਂਕਿ ਪਾਵਰ ਬਹੁਤ ਜ਼ਿਆਦਾ ਜੀ ਇਹਦੇ ਚ।
ਵੀ ਇੰਨੀ ਮੰਨ ਕੇ। ਠੀਕ ਆ ਠੀਕ ਆ, ਆਪਾਂ ਦਸ ਐਮ ਐਲ ਤੋਂ ਵੀਰੇ ਆ ਜਿਹੜਾ ਲਿਕੁਇਡ ਆ ਇਹ ਵੱਧ ਨਹੀਂ ਦੇਣਾ, ਜਿਹੜਾ ਪਾਊਡਰ ਆ ਇਹ ਦੇਣਾ ਸ਼ਾਮ ਨੂੰ ਪੰਜਾਹ ਗ੍ਰਾਮ ਇੱਕ ਟਾਈਮ ਹੀ ਦੇਣਾ, ਇਹ ਦਸ ਐਮ ਐਲ ਦੇਣੀ ਆ।
ਹਾਂਜੀ, ਸ਼ਾਮ ਨੂੰ ਪੰਜਾਹ ਗ੍ਰਾਮ। ਹਾਂਜੀ ਹਾਂਜੀ, ਇੱਕ ਟਾਈਮ ਦੋਵੇਂ ਇੱਕ, ਇਹ ਦਸ ਐਮ ਐਲ ਦੇਣੇ।
ਜਦੋਂ ਬਾਈ ਪਸ਼ੂ ਹੀਟ 'ਚ ਆ ਗਿਆ,
ਜਦੋਂ ਪਸ਼ੂ ਹੀਟ ਚ ਆ ਗਿਆ ਜੀ, ਹਾਂਜੀ ਹਾਂਜੀ,
ਟੀਕਾ ਭਰਾਤਾ ਉਹਦੇ, ਉਦੋਂ ਇਹ ਦੇਣੀ ਹੈ ਕਿ ਉਦੋਂ ਬਾਅਦ ਚ ਬੰਦ ਕਰ ਦਈਏ?
ਜਦੋਂ ਟੀਕਾ ਆਪਾਂ ਭਰਵਾਤਾ ਜੀ, ਲਿਕੁਇਡ ਆਪਾਂ ਇਕੱਲਾ ਬੰਦ ਕਰ ਦੇਣਾ ਜੀ। ਜਦੋਂ ਟੀਕਾ ਭਰਵਾਤਾ, ਹੀਟ ਚ ਆ ਗਈ, ਪਾਊਡਰ ਉਦੋਂ ਬਾਅਦ ਚ ਆਪਣਾ ਚਾਲੂ ਰੱਖਣਾ ਜੀ।
ਠੀਕ ਹੈ। ਹੂੰ ਪਾਊਡਰ ਚਾਲੂ ਰੱਖਣਾ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਤੱਕ ਦੇ ਸਕਦੇ ਆ ਕਿ ਇਹ ਖਤਮ ਹੋਣ ਤੋਂ ਬਾਅਦ ਬਸ?
ਇਹ ਜਦੋਂ ਪਾਊਡਰ ਖਤਮ ਹੋ ਗਿਆ ਜੀ, ਇਹਨੇ ਅੰਦਰੋਂ ਪਾਵਰ ਦੇਣੀ ਹੈ ਜੀ ਬਹੁਤ ਜ਼ਿਆਦਾ। ਬੱਚੇਦਾਨੀ ਦੇ ਜਿਹੜੇ ਪ੍ਰੋਪਰ ਹਾਰਮੋਨ ਨਹੀਂ ਬੈਲੈਂਸ ਹੁੰਦੇ ਪਏ ਜੀ, ਜਿੱਦਾਂ ਆਪਾਂ ਕਹਿ ਸਕਦੇ ਪ੍ਰੋਪਰ ਆਂਡੇ ਨਹੀਂ ਬਣਦੇ ਪਏ ਜੀ, ਉੱਥੇ ਨੇ ਪ੍ਰੋਪਰ ਕੰਮ ਕਰਨਾ ਹੈ ਜੀ।
ਹੂੰ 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 ਠੀਕ ਆ।
ਹੁਣ ਕਈ ਪਸ਼ੂ ਹੁੰਦੇ ਆ ਜੀ ਢਾਈ ਢਾਈ ਤਿੰਨ ਤਿੰਨ ਸਾਲ ਦੇ ਪਸ਼ੂ ਬੋਲਦੇ ਨਹੀਂ ਪਏ ਜੀ, ਉਹਨਾਂ ਨੂੰ ਅਸੀਂ ਅਠਾਰਾਂ ਤੋਂ ਵੀਹ ਵੀਹ ਦਿਨਾਂ ਦੇ ਵਿੱਚ ਬੁਲਾਇਆ ਵਾ ਜੀ, ਤੇ ਪਸ਼ੂ ਉਹ ਗੱਭਣ ਵੀ ਹੋਏ ਵੇ ਜੀ।
ਹੂੰ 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 ਹੁਣ ਵੀਰੇ ਅੱਗੇ ਰੁੱਤ ਵੀ ਬਹੁਤ ਸੋਹਣੀ ਆਉਂਦੀ ਜਾਂਦੀ ਆ, ਪਸ਼ੂ ਗੱਭਣ ਕੁਦਰਤ ਦਾ ਵੀ ਕਰਿਸ਼ਮਾ ਨਾਲ ਚੱਲੂ ਤੇ ਨਾਲ ਵੀਰੇ ਜੇ ਕੋਈ ਕਮੀ ਪਿੱਛੇ ਦੋ ਢਾਈ ਸਾਲ ਦਾ ਸਾਲ ਦਾ ਕੇਸ ਹੀ ਅੜਿਆ ਲਾ ਲਓ ਚੱਲ ਯਾਰ, ਤਾਂ ਇਹ ਵਰਤ ਕੇ ਦੇਖ ਲਿਓ।
ਹਾਂਜੀ ਹਾਂਜੀ
ਨੰਬਰ ਭਰਾ ਦਾ ਜਿਹੜਾ ਵੀਡੀਓ ਦੇ ਉੱਪਰ ਚੱਲੀ ਜਾਂਦਾ, WhatsApp ਵੀ ਇਹੀ ਆ, ਆਨਲਾਈਨ ਵੀ ਘਰੇ ਵੀ ਭੇਜ ਦਿੰਦੇ ਹੋ
ਹਾਂਜੀ ਹਾਂਜੀ। ਹਾਂ, ਆਨਲਾਈਨ ਜਿੱਥੇ ਵੀ ਕਹੋਗੇ ਆਪਣਾ ਨੌ ਸੌ ਰੁਪਏ ਦਾ ਇਹ ਪ੍ਰੋਡਕਟ ਪੈਂਦਾ ਜੀ, ਦੋਵੇਂ ਚੀਜ਼ਾਂ ਦੋਨੇ ਚੀਜ਼ਾਂ ਭਾਵੇਂ ਪੰਜਾਬ, ਹਰਿਆਣਾ, ਰਾਜਸਥਾਨ ਕਿਤੇ ਵੀ ਮੰਗਾਉਣਾ ਜੀ, ਨੌ ਸੌ ਤੋਂ ਇੱਕ ਰੁਪਿਆ ਉੱਤੇ ਨਹੀਂ ਹੋਊਗਾ ਜੀ।
ਦੋਨੇ ਚੀਜ਼ਾਂ। ਠੀਕ ਆ ਠੀਕ ਆ ਠੀਕ ਆ ਠੀਕ ਹੈ।
ਸਨਾ ਡਿਲੀਵਰੀ ਚਾਰਜ ਸਾਡਾ ਹੋਊਗਾ ਜੀ।
ਹੂੰ
ਬਾਕੀ ਇਹ ਚੀਜ਼ ਹੈ ਕਿ ਪਸ਼ੂ ਫਾਰਮਰ ਨੂੰ ਰਿਜ਼ਲਟ ਨਾ ਆਵੇ, ਆਪਣੇ ਪੈਸੇ ਵਾਪਸ ਦੀ ਗਾਰੰਟੀ ਆ ਤੁਹਾਡੇ ਕੋਲੇ।
ਹੂੰ
ਆਪਾਂ ਕਹਿੰਦੇ ਪਏ ਆ, ਇੱਥੇ ਆਪਾਂ ਕੋਟ ਭਾਰੇ ਪਿੰਡ ਦੇ ਵਿੱਚ ਖੜੇ ਆ ਜੀ, ਜਿੱਥੇ ਆਪਾਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਆ, ਜੇ ਰਿਜ਼ਲਟ ਨਾ ਆਊਗਾ ਤੁਹਾਡੇ ਨੌਂ ਸੌ ਰੁਪਏ ਜਿਵੇਂ ਪਾਉਂਗੇ ਨੌਂ ਸੌ ਦਾ ਨੌਂ ਸੌ ਤੁਹਾਨੂੰ ਵਾਪਸ ਕਰਾਂਗੇ ਜੀ।
ਹੂੰ ਹੂੰ ਦੇਖੋ ਵੀਰੇ, ਜਿੱਦਣ ਤੋਂ ਦਵਾਈ ਸ਼ੁਰੂ ਕਰ ਲਓਗੇ, ਮੇਰੇ ਕਹਿਣ ਤੇ ਵੀਡੀਓ ਬਣਾ ਕੇ ਰੱਖ ਲਿਓ ਉਵੇਂ ਵੀ ਬਾਈ ਆਹ ਦੇਖ ਲੈ ਤੇਰੇ ਸਾਹਮਣੇ ਵੀਡੀਓ ਆਪਾਂ ਵੀ ਸ਼ੁਰੂ ਕਰਤੀ ਮੈਡੀਸਨ।
ਹਾਂਜੀ ਹਾਂਜੀ, ਬਿਲਕੁਲ ਜੀ,
ਜੇ ਨਾ ਰਿਜ਼ਲਟ ਮਿਲਿਆ ਤੁਸੀਂ ਉਹ ਮੈਨੂੰ ਭੇਜ ਦਿਓ, ਬਾਈ ਨਾਲ ਆਪਾਂ ਗੱਲ ਕਰਾਂਗੇ, ਜਾਂ ਬਾਈ ਦਾ ਨੰਬਰ ਆ।
ਬਿਲਕੁਲ ਜੀ,
ਐਵੇਂ ਤੁਸੀਂ ਵੀਰੇ ਇਹ ਝੂਠ ਨਾ ਮਾਰਿਓ ਵੀ ਰਿਜ਼ਲਟ ਵੀ ਮਿਲ ਜੇ ਵੀ ਆਪਾਂ ਨੌ ਸੌ ਰੁਪਿਆ ਵੀ ਵਾਪਸ ਕਰਾ ਲਗੇ, ਕਿਤੇ ਉਹ ਸਕੀਮਾਂ ਖੇਡਣ ਲੱਗ ਜਾਓ। ਗੱਭਣ ਹੋ ਜੇ ਪਸ਼ੂ ਇੰਨਾ ਹੀ ਬਹੁਤ ਹੁੰਦਾ।
ਬਿਲਕੁਲ ਜੀ।
ਵਰਤ ਕੇ ਦੇਖ ਲਿਓ, ਬਾਈ ਦੇ ਨੰਬਰ ਚੱਲੀ ਜਾਂਦੇ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਬਾਈ ਜੀ ਅੱਗੇ ਜ਼ਰੂਰ ਭੇਜ ਦਿਓ ਤਾਂ ਕਿ ਕਿਸੇ ਆਪਣੇ ਭਰਾ ਦਾ ਫਾਇਦਾ ਹੋ ਜੇ, ਹਨਾ। ਲੱਖਾਂ ਦਾ ਪਸ਼ੂ ਕਿਸੇ ਨੂੰ ਐਵੇਂ ਨਾ ਕਿ ਵੇਚਣਾ ਪੈ ਜੇ ਮਜਬੂਰੀ 'ਚ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਵੀਰੇ।